ਇਹ ਜਿਹੜਾ ਰਸਤਾ ਨਾ ਜੀ, ਇਹ ਕਈ ਗੁਰਧਾਮਾਂ ਨੂੰ ਜੋੜਦਾ ਇਹ ਰਸਤਾ। ਇੱਥੇ ਆਪਣੇ ਖਾਲਸਾ ਜੀ ਦਾ ਜਿਹੜਾ ਹੈਗਾ ਆਪਣੇ ਤਖਤ ਸ੍ਰੀ ਕੇਸਗੜ੍ਹ ਸਾਹਿਬ, ਤੇ ਉਹਨੂੰ ਵੀ ਇਹ ਸੜਕ ਜੋੜਦੀ ਹੈ। ਅੱਗੇ ਨੈਣਾ ਦੇਵੀ ਮਾਤਾ ਦੇ ਉੱਥੇ ਨੂੰ ਵੀ ਸੰਗਤਾਂ ਬਹੁਤ ਜਾਂਦੀਆਂ ਹਨ। ਉਸ ਤੋਂ ਬਾਅਦ ਊਨੇ ਵਾਲੀ ਸਾਈਡ ਨੂੰ ਲਾ ਲਓ, ਪੀਰ ਨਿਗਾਹਾ ਜੀ, ਬਾਬਾ ਬਾਲਕ ਨਾਥ, ਇੱਧਰ ਨੂੰ ਤਕਰੀਬਨ ਜਿਹੜਾ ਸੰਗਤਾਂ ਦਾ ਬਹੁਤ ਵੱਡਾ ਜਿਹੜਾ ਜ਼ੋਰ ਰਹਿੰਦਾ ਜੀ ਸੜਕ ਤੇ। ਤੇ ਇੱਥੇ ਕੁਛ ਨਾ ਕੁਛ ਜਿਹੜੇ ਹਾਦਸੇ ਕਈ ਵਾਰ ਪਹਿਲਾਂ ਵਾਪਰਦੇ ਸੀਗੇ। ਹੁਣ ਜਿਹੜੀ ਸੜਕ ਹੈ, ਬਾਬਾ ਜੀ ਨੇ ਬੜੀ, ਮੈਂ ਕਹਿੰਦਾ ਬਹੁਤ ਵੱਡੀ ਕੁਰਬਾਨੀ ਇਹਨਾਂ ਦੀ, ਜਿਹੜਾ ਇਹ ਆਪਣੀ ਸੰਗਤ ਨੂੰ ਬਹੁਤ ਵੱਡੀ ਦੇਣ ਦਿੱਤੀ ਹੈ ਇੱਕ।
ਇਸ ਮਾਰਗ ਉੱਤੇ ਪਰ ਕਿਲੋਮੀਟਰ 10 ਕਰੋੜ ਰੁਪਇਆ ਅਮੂਮਨ ਜਿਹੜਾ ਕਿ ਕਾਰ ਸੇਵਾ ਦੇ ਤਹਿਤ ਲਾਗਤ ਲੱਗ ਰਹੀ ਹੈ। ਜੇ ਉਹਨੂੰ ਦੂਜੀ ਭਾਸ਼ਾ 'ਚ ਦੇਖੀਏ ਸਰਕਾਰੀ 'ਚ, ਤਾਂ ਉਹ ਸ਼ਾਇਦ 15 ਤੋਂ 20 ਕਰੋੜ ਦੇ ਵਿੱਚ ਹੋਵੇਗੀ, ਪਰ ਇਹ 8 ਕਿਲੋਮੀਟਰ ਦੇ ਵਿੱਚ 10 ਕਰੋੜ ਦੇ ਮੁਤਾਬਕ 80 ਕਰੋੜ ਰੁਪਇਆ ਇੱਕ, ਔਰ 20,000 ਦਰਖਤ, ਉਸ ਤੋਂ ਬਾਅਦ 8 ਪੁਲੀਆਂ, 2 ਪੁਲ। ਕਹਿਣ ਦਾ ਮਤਲਬ 21ਵੀਂ ਸਦੀ ਦੇ ਵਿੱਚ 1 ਅਰਬ ਤੋਂ ਵੱਧ ਰੁਪਈਆ ਕਿਲ੍ਹਾ ਆਨੰਦਗੜ੍ਹ ਤੋਂ ਇਹ ਸੇਵਾ ਲੋਕਾਂ ਨੂੰ ਸਹੂਲਤ ਦੇ ਰੂਪ ਵਿੱਚ ਮਿਲ ਰਹੀ ਹੈ।
ਜਿਹੜੇ ਪਹਿਲੇ ਹਾਲਾਤ ਸੀ ਤੇ ਜਾਣੀ ਕਿ ਇੰਨੇ ਕੁ ਵੱਡੇ ਵੱਡੇ ਟੋਏ ਸੀਗੇ, ਬੱਚਾ ਡਿੱਗ ਜਾ, ਬੱਚਾ ਨਹੀਂ ਲੱਭ ਸਕਦਾ। ਹੁਣ ਤਾਂ ਜਿਹੜਾ ਕੰਮ ਬਾਬਾ ਜੀ ਨੇ ਕਰ ਦਿੱਤਾ, ਨਾ ਕਿਸੇ ਕੋਲ ਹੋਣਾ ਇਹ, ਨਾ ਕੋਈ ਗਾਂਹ ਕਰ ਸਕਦਾ। ਬੜੀਆਂ ਸਰਕਾਰਾਂ ਆਈਆਂ, ਬੜੇ ਧੱਕੇ ਅਸੀਂ ਵੀ ਖਾਧੇ ਇੱਥੇ ਇਸੇ ਰੋਡਾਂ ਦੇ ਉੱਤੇ। ਜਿਹੜਾ ਕੰਮ ਜੇ ਹੁਣ ਇਹ 15 ਮਿੰਟਾਂ ਦੇ ਵਿੱਚ ਅਸੀਂ ਅਨੰਦਪੁਰ ਸਾਹਿਬ ਤੋਂ ਆ ਸਕਦੇ ਹਾਂ, ਪਹਿਲਾਂ ਸਾਨੂੰ 2 ਘੰਟੇ ਲੱਗਦੇ ਹੁੰਦੇ ਸੀ ਜੀ ਇੱਥੇ ਸਿੰਘਪੁਰੇ ਤੱਕ ਆਉਣ ਲਈ।
ਇਹ ਗੜ੍ਹਸ਼ੰਕਰ ਸ੍ਰੀ ਅਨੰਦਪੁਰ ਸਾਹਿਬ ਨੂੰ ਜਿਹੜਾ ਰੋਡ ਕਾਰ ਸੇਵਾ ਰਾਹੀਂ ਬਣਾਇਆ ਜਾ ਰਿਹਾ, ਇਹਦੀ ਜਿਹੜੀ ਲੰਬਾਈ ਆ ਲਗਭਗ 8 ਕਿਲੋਮੀਟਰ ਹੈ, ਜੋ ਕਿ ਪਹਾੜੀ ਏਰੀਏ ਦੇ ਵਿੱਚ ਸੀਗਾ। ਜਿਹੜਾ ਆਉਣ ਵਾਲਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਸ਼ਹੀਦੀ ਦਿਹਾੜਾ ਨਵੰਬਰ ਦੇ ਵਿੱਚ ਆ ਰਿਹਾ, ਉਸ ਨੂੰ ਮੁੱਖ ਰੱਖ ਕੇ ਇਸ ਕਾਰਜਾਂ ਦੀ ਗਤੀ ਨੂੰ ਵਧਾਇਆ ਜਾ ਰਿਹਾ ਕਿ ਜਿਹੜੀਆਂ ਸੰਗਤਾਂ ਸ੍ਰੀ ਅਨੰਦਪੁਰ ਸਾਹਿਬ ਦਰਸ਼ਨ ਨਜ਼ਾਰੇ ਕਰਨ ਵਾਸਤੇ ਆਉਣਗੇ, ਉਹਨਾਂ ਨੂੰ ਕਿਸੇ ਤਰ੍ਹਾਂ ਦਾ ਸਾਹਮਣਾ ਨਾ ਕਰਨਾ ਪਵੇ। ਪਰ ਹੁਣ ਇਹ ਗੁਰੂ ਦੀ ਰਹਿਮਤ ਦਾ ਸਦਕਾ ਲਗਭਗ 4.5-5 ਕਿਲੋਮੀਟਰ ਦੇ ਲਾਗੇ ਤਿਆਰ ਹੋ ਚੁੱਕਾ। ਜਿਹੜਾ ਰਹਿੰਦਾ ਕਾਰਜ ਆ, ਉਹ ਵੀ ਨਵੰਬਰ ਤਾਈਂ ਤਿਆਰ ਕੀਤਾ ਜਾ ਰਿਹਾ। ਇਹ ਦੇਸ਼ ਵਿਦੇਸ਼ ਦੀਆਂ ਸਾਰੀਆਂ ਸੰਗਤਾਂ ਦਾ ਪਹਿਲਾਂ ਵੀ ਬਹੁਤ ਵੱਡਾ ਸਹਿਯੋਗਦਾਨ ਆ। ਅੱਜ ਵੀ ਅਸੀਂ ਉਹਨਾਂ ਨੂੰ ਇਹੀ ਬੇਨਤੀ ਕਰਾਂਗੇ ਕਿ ਜਿਹੜੇ ਸਾਡੇ Punjabi ਵੀਰ, ਚਾਹੇ ਕੋਈ ਵੀ ਧਰਮ ਦਾ, ਜਿਹੜਾ ਇਸ khabar ਨੂੰ ਸੁਣ ਰਿਹਾ, ਜਿਹੜਾ ਇਨਸਾਨੀਅਤ ਦੀ ਗੱਲ ਨੂੰ ਸਮਝਦਾ, ਉਹਨਾਂ ਨੂੰ ਅਸੀਂ ਨਮਰਤਾ ਸਹਿਤ ਬੇਨਤੀ ਕਰਾਂਗੇ ਕਿ ਇਹ ਧਰਮ ਤੋਂ ਉੱਪਰ ਉੱਠ ਕੇ ਇਨਸਾਨੀਅਤ ਦੀ ਗੱਲ ਨੂੰ ਸਮਝ ਕੇ ਇਸ ਕਾਰਜਾਂ ਦੇ ਵਿੱਚ ਯੋਗਦਾਨ ਪਾਇਆ ਜਾਵੇ।